ਹਿੰਦੁਸਤਾਨ ਦੇ ਵਿੱਚ ਹਰ ਸਾਲ 1 ਲੱਖ ਤੋਂ ਜ਼ਿਆਦਾ ਬੰਦੇ ਦੀ ਸੱਪ ਲੜਨ ਨਾਲ ਮੌਤ ਹੁੰਦੀ ਹੈ। ਔਰ ਕਈ ਦਿਹਾਤੀ ਏਰੀਏ ਇਹੋ ਜਿਹੇ ਨੇ ਜਿੱਥੇ ਕੋਈ ਇਹੋ ਜਿਹੀ ਸੁਵਿਧਾ ਨਹੀਂ ਹੁੰਦੀ ਕਿ ਅਸੀਂ ਇਹਦਾ ਇਲਾਜ ਕਰਵਾਈਏ। ਔਰ ਕਈ ਲੋਕ ਭੋਲੇ ਇਹੋ ਜਿਹੇ ਹੁੰਦੇ ਨੇ ਜਿਹੜੇ ਪਿੰਡਾਂ ਦੇ ਹੁੰਦੇ ਨੇ, ਅਨਪੜ੍ਹ ਹੁੰਦੇ ਨੇ, ਜਿਹੜੇ ਓਝਾ ਲੋਕ ਕੋਲ ਚਲੇ ਜਾਂਦੇ ਆ, ਪੰਡਤਾਂ ਕੋਲ ਚਲੇ ਜਾਂਦੇ ਆ ਫਾਂਡਾ ਕਰਾਉਣ, ਜਾਂ ਫਿਰ ਉਹ ਜਿਹੜੇ ਜੋਗੀ ਹੁੰਦੇ ਨੇ, ਜਾਂ ਜਿਹੜਾ ਕਹਿੰਦੇ ਅਸੀਂ ਤਾਂਤਰਿਕ ਹੈ, ਡੇਰਿਆਂ 'ਚ ਚਲੇ ਜਾਂਦੇ ਆ ਵੀ ਸਾਡਾ ਮੋਰ ਪੰਖ ਨਾਲ ਫਾਂਡਾ ਕਰ ਦਿਓ, ਸੱਪ ਲੜ ਗਿਆ। ਤੇ 99% ਲੋਕ, 100% ਲੋਕ ਜਿਹੜੇ ਇਹੋ ਜਿਹਾ ਇਲਾਜ ਕਰਾਉਂਦੇ ਨੇ, ਉਹ ਮਰ ਕੇ ਹੀ ਆਉਂਦੇ ਨੇ, ਮਰ ਹੀ ਜਾਂਦੇ ਨੇ। ਕਦੀ ਵੀ ਕਿਸੇ ਓਝਾ ਕੋਲ, ਕਿਸੇ ਪੰਡਤ ਕੋਲ, ਕਿਸੇ ਸਪੇਰੇ ਕੋਲ, ਕਿਸੇ ਤਾਂਤਰਿਕ ਕੋਲ, ਕਿਸੇ ਪੀਰਾਂ ਫਕੀਰਾਂ ਦੀ ਜਗ੍ਹਾ ਤੇ ਜਾ ਕੇ ਕਹੋ ਫਾਂਡਾ ਕਰਾਵਾਂ, ਸੱਪ ਲੜੇ ਦਾ ਜ਼ਹਿਰ ਨਿਕਲ ਜਾਂਦਾ, ਇਸ ਤਰ੍ਹਾਂ ਕੁਛ ਨਹੀਂ ਜੇ ਹੁੰਦਾ। ਸਿਰਫ ਇਹਦਾ ਜ਼ਹਿਰ ਹਸਪੀਟਲ 'ਚ ਜਾ ਕੇ ਹੀ ਐਂਟੀ ਵੈਨਮ ਨਾਲ ਹੀ ਖਤਮ ਹੁੰਦਾ ਹੈ।
ਪਰ ਇਹ ਸੱਪ ਦੇ ਆਂਦੇ ਜਿਹੜੇ ਪਾਣੀ ਵਾਲੇ ਸੱਪ ਹੁੰਦੇ ਨੇ ਕਿ ਪਾਣੀ 'ਚ ਹੀ ਉਹ ਰਹਿੰਦੇ ਨੇ ਤੇ ਪਾਣੀ 'ਚ ਹੀ ਲੜਦੇ ਨੇ ਜ਼ਿਆਦਾਤਰ, ਇਹ ਵੀ ਪ੍ਰਜਾਤੀ ਹੁੰਦੀ ਸੱਪ ਦੀ?
ਹਾਂਜੀ, ਪਾਣੀ ਵਾਲੇ ਸੱਪ ਵੀ ਹੁੰਦੇ ਨੇ। ਪਾਣੀ ਵਾਲਾ ਸੱਪ ਪਾਣੀ 'ਚ ਜ਼ਿਆਦਾ ਦੇਰ ਨਹੀਂ ਰਹਿ ਸਕਦਾ। ਇੱਕ ਮੱਛੀ ਵੀ ਭਾਵੇਂ ਪਾਣੀ 'ਚ ਹੁੰਦੀ ਹੈ, ਇੱਕ ਮਗਰਮੱਛ ਵੀ ਪਾਣੀ 'ਚ ਹੁੰਦਾ ਵਾ, ਪਰ ਉਹ ਲਗਾਤਾਰ ਪਾਣੀ 'ਚ ਨਹੀਂ ਰਹਿੰਦੇ। ਉਹਨਾਂ ਨੂੰ ਕੁਝ ਦੇਰ ਬਾਅਦ ਸਾਹ ਲੈਣ ਵਾਸਤੇ, ਆਕਸੀਜਨ ਲੈਣ ਵਾਸਤੇ ਉੱਪਰ ਆਉਣਾ ਹੀ ਪੈਂਦਾ ਹੈ। ਉਹ ਸਨੇਕ ਜਿਹੜੇ ਨੇ ਬਸ ਕੁਝ ਦੇਰ ਵਾਸਤੇ, 5-10 ਮਿੰਟ ਵਾਸਤੇ, 15 ਮਿੰਟ ਵਾਸਤੇ, ਉਹਨਾਂ ਦਾ ਸਟੈਮਿਨਾ ਪਾਣੀ 'ਚ ਜ਼ਿਆਦਾ ਹੁੰਦਾ, ਜਿਨ੍ਹਾਂ ਨੂੰ ਪਾਣੀ ਵਾਲਾ ਸੱਪ ਕਹਿੰਦੇ ਆ, ਜਾਂ ਬੜੀ ਸਪੀਡਲੀ ਉਹ ਤੈਰ ਸਕਦੇ ਆ, ਟੁਬਕੀ ਮਾਰ ਸਕਦੇ ਆ, ਨਿਕਲ ਸਕਦੇ ਆ, ਪਰ ਉਹਨਾਂ ਨੂੰ ਆਕਸੀਜਨ ਚਾਹੀਦੀ ਚਾਹੀਦੀ, ਉਹ ਬਾਹਰ ਉਹਨਾਂ ਨੇ ਜ਼ਰੂਰ ਆਉਣਾ ਹੁੰਦਾ ਹੈ।
ਇਹ ਪਾਣੀ 'ਚ ਜਿਹੜਾ ਇਨਸਾਨ ਹੁੰਦਾ ਉਹਨੂੰ ਹੀ ਲੜਦੇ ਨੇ ਜਾਂ ਪਾਣੀ ਤੋਂ ਬਾਹਰ ਵੀ ਲੜ ਜਾਂਦੇ ਨੇ ਕਿਸੇ ਨੂੰ?
ਨਹੀਂ, ਬਾਹਰ ਕਿਸੇ ਨੂੰ ਨਹੀਂ ਲੜਦੇ ਪਾਣੀ ਵਾਲੇ ਸੱਪ, ਪਾਣੀ 'ਚ ਹੀ ਰਹਿੰਦੇ ਜਾਂ ਪਾਣੀ ਦੇ ਕੰਢੇ ਤੇ ਹੀ ਰਹਿੰਦੇ ਨੇ। ਜਿਹੜਾ ਕੋਈ ਇਹਨਾਂ ਦੇ ਲਾਗੇ ਜਾਵੇ ਜਾਂ ਇਹਨਾਂ ਨੂੰ ਖਤਰਾ ਜਿਹਦੇ ਕੋਲੋਂ, ਇਨਸਾਨ ਕੋਲੋਂ ਹੋਵੇ, ਫਿਰ ਉਹ ਇਹ ਆਪਣੀ ਜਾਨ ਬਚਾਉਣ ਲਈ ਉਹਨਾਂ ਨੂੰ ਲੜਦੇ ਨੇ।
ਇਹ ਉਡਣਾ ਸੱਪ ਕੀ ਹੁੰਦਾ? ਆਂਦੇ ਉਡਣਾ ਸੱਪ ਹੈ, ਉੱਡ ਕੇ ਸੱਪ ਨੂੰ ਮਾਰਦਾ, ਜਿਹੜਾ ਉਹ ਡੱਸਦਾ ਤਾਂ ਉਹ ਉੱਡ ਉੱਡ ਕੇ ਮਾਰਦਾ ਹੈ, ਇਹਦੇ ਬਾਰੇ?
ਦੇਖੋ, ਮੈਂ ਬਹੁਤ ਸਾਰੀਆਂ ਵੀਡੀਓਜ਼ ਦੇਖੀਆਂ ਨੇ ਵੀ ਸੋਸ਼ਲ ਮੀਡੀਆ ਤੇ। ਮੈਂ ਉੱਡਣਾ ਸੱਪ ਕਦੀ ਨਾ ਪਕੜਿਆ, ਨਾ ਮੇਰੀ ਰੇਂਜ ਚ ਆਇਆ। 6-7 ਹਜ਼ਾਰ ਸੱਪ ਤੇ ਪਕੜ ਲਿਆ ਮੈਂ, ਉਹਦੇ ਚ ਉੱਡਣਾ ਸੱਪ ਇੱਕ ਵੀ ਨਾ ਆਇਆ ਹੋਏਗਾ। ਕੋਈ ਉੱਡਣਾ ਸੱਪ ਨਹੀਂ ਜੇ ਹੁੰਦਾ, ਕਈ ਸੱਪ ਜੰਪ ਜ਼ਰੂਰ ਲੈਂਦੇ ਨੇ।
ਕਿੰਨੀ ਉੱਚਾ ਜੰਪ ਮਾਰ ਲੈਂਦੇ ਨੇ?
ਇਹ ਹੁੰਦਾ ਕਿ ਕਈ ਵਾਰੀ ਸੱਪ ਪੰਛੀਆਂ ਦੇ ਸ਼ਿਕਾਰ ਵਾਸਤੇ ਪੇੜ ਤੇ ਚੜ੍ਹਦੇ ਨੇ, ਔਰ ਸੱਪ ਨੂੰ ਇੱਕ ਪ੍ਰੈਕਟਿਸ ਹੁੰਦੀ ਹੈ, ਜੇ ਪੇੜ ਤੇ ਚੜ੍ਹ ਗਿਆ ਵਾ, ਜੇ ਉਹਨੇ ਪੰਛੀ ਦੂਸਰੇ ਪੇੜ ਤੇ ਗਿਆ ਤਾਂ ਉਹ ਇੰਨਾ ਕੁ ਜੰਪ ਲੈ ਸਕਦੇ, ਇੱਕ ਪੇੜ ਤੋਂ ਦੂਸਰੇ ਪੇੜ ਤੱਕ ਜਾਣ ਦਾ ਕੋਈ 5-7 ਫੁੱਟ ਦਾ ਜੰਪ ਲੈ ਸਕਦੇ ਨੇ। ਪਰ ਉੱਡਣ ਵਾਲਾ ਸੱਪ ਕੋਈ ਨਹੀਂ, ਇਹਨੂੰ ਨਾ ਤੇ ਇਹਦੇ ਪੈਰ ਹੁੰਦੇ, ਨਾ ਇਹਦੇ ਪੰਖ ਹੁੰਦੇ ਨੇ। ਉੱਡਣਾ ਇਹਨੇ ਕਾਹਦੇ ਨਾਲ ਹੈ? ਇਹ ਤਾਂ ਸਿਰਫ ایہہ کہندے آ AI کوئی ہوندی اے، پتا نہیں کاہدے نال ویڈیو واڈیو اڈن والے سپاں دا بنا لیندے نیں۔ ایہو جیہا اڈن والا سپ کوئی نہیں جے ہیگا کسے قسم دا وی۔
مینوں ایہہ دسو، ਫਨੀਅਰ ਸੱਪ ਜਿਹਨੂੰ ਆਪਾਂ ਆਖ ਦਿੰਦੇ آں ਕਿ ਫਨ ਬੜਾ ਵੱਡਾ ਜੀ ਇਹਦਾ ਸੱਪ ਦਾ, ਜਾਂ ਬਹੁਤ ਸਾਰੀਆਂ ਉਦਾਹਰਨਾਂ ਵੀ ਬਣੀਆਂ ਨੇ ਕਿ ਸੱਤ ਤਰ੍ਹਾਂ ਦੇ, ਸੱਤ ਸਿਰਾਂ ਵਾਲਾ ਸੱਪ ਹੁੰਦਾ ਜਾਂ ਦੋ ਸਿਰਾਂ ਵਾਲਾ ਸੱਪ ਹੁੰਦਾ, ਹੈ ਨਾ? ਇਹਦੇ ਬਾਰੇ ਤੁਹਾਨੂੰ ਕਦੀ ਇਸ ਤਰ੍ਹਾਂ ਦੇ ਸੱਪ ਮਿਲੇ ਨੇ ਜਿਨ੍ਹਾਂ ਨੂੰ ਫੜਿਆ ਹੋਵੇ ਤੁਸੀਂ, ਫਨੀਅਰ ਜਾਂ ਦੋ ਸਿਰਾਂ ਵਾਲਾ ਸੱਪ?
ਦੇਖੋ, ਫਨੀਅਰ ਸਨੇਕ ਮੈਂ ਬਹੁਤ ਪਕੜੇ ਨੇ। ਐਸ ਸੀਜ਼ਨ ਦੇ ਵਿੱਚ ਵੀ ਘੱਟੋ ਘੱਟ 60 ਤੋਂ ਜ਼ਿਆਦਾ ਮੈਂ ਸਨੇਕ ਫਨੀਅਰ ਪਕੜ ਚੁੱਕਿਆ। ਇੰਨਾ ਕੁ ਮੈਨੂੰ ਐਕਸਪੀਰੀਅੰਸ ਹੋ ਗਿਆ ਕਿ ਕਿਹੜੇ ਸੱਪ ਨੂੰ ਕਿਸ ਤਰ੍ਹਾਂ ਪਕੜਨਾ, ਕਿਹੜਾ ਨੋਨ ਵੈਨਮ ਹੈ ਤੇ ਕਿਹੜਾ ਵੈਨੋਮਸ ਹੈ। ਔਰ ਫਨੀਅਰ ਸੱਪ ਜਿਹੜਾ ਵਾ, ਅਸੀਂ ਉਹਨੂੰ ਇੰਗਲਿਸ਼ 'ਚ ਕੋਬਰਾ ਸਨੇਕ ਕਹਿ ਦਿੰਦੇ ਆ, ਪੰਜਾਬੀ 'ਚ ਉਹਨੂੰ ਫਨੀਅਰ ਕਹਿ ਦਿੰਦੇ ਆ, ਉਹ ਯੂਪੀ ਬਿਹਾਰ ਵਾਲੇ ਉਹਨੂੰ ਗੇਹੂਆਂ ਕਹਿ ਦਿੰਦੇ ਨੇ। ਔਰ ਸੱਪ ਜਿਹੜਾ ਇਹ ਇੰਡੀਆ ਦਾ ਤੀਸਰੇ ਨੰਬਰ ਤੇ ਜ਼ਹਿਰੀਲਾ ਸੱਪ ਹੈ। ਫਨੀਅਰ ਸੱਪ ਬੜਾ ਅੱਛਾ ਸੱਪ ਹੈ, ਮਤਲਬ ਜ਼ਹਿਰੀਲਾ ਤੇ ਹੁੰਦਾ ਹੈ, ਪਰ ਇਹ ਇਨਸਾਨ ਨੂੰ ਮਾਰਨ ਤੋਂ ਪਹਿਲਾਂ ਵਾਰਨ ਜ਼ਰੂਰ ਕਰਦਾ ਹੈ।
ਕਿਸ ਤਰ੍ਹਾਂ, ਮਤਲਬ ਵਾਰਨ ਦਾ ਮਤਲਬ ਚੇਤਾਵਨੀ ਦੇਣੀ ਹੁੰਦੀ ਹੈ, ਕਿਵੇਂ ਚੇਤਾਵਨੀ ਦਿੰਦਾ ਇਨਸਾਨ ਨੂੰ ਫਿਰ ਇਹ ਸੱਪ?
ਇਹ ਸੱਪ ਚੇਤਾਵਨੀ ਦਿੰਦਾ ਕਿ ਦੋ ਤਿੰਨ ਵਾਰੀ ਤੇ ਫੋਕੇ ਜਿਹੇ ਜ਼ਮੀਨ ਤੇ ਡੰਗ ਮਾਰੀ ਜਾਂਦਾ ਇਸ ਤਰ੍ਹਾਂ ਕਰਕੇ, ਮੈਂ ਬੜਾ ਜ਼ਹਿਰੀਲਾ ਜੇ, ਮੇਰੇ ਲਾਗੇ ਨਾ ਆਇਓ ਤੁਸੀਂ।
ਮਤਲਬ ਇਨਸਾਨ ਨੂੰ ਵੇਖ ਕੇ?
ਹਾਂ, ਇਨਸਾਨ ਨੂੰ ਵੇਖ ਕੇ, ਜੇ ਇਨਸਾਨ ਇਹਨੂੰ ਲਾਗੇ ਜਾਂਦਾ ਨਜ਼ਰ ਆ ਜਾਏ ਤੇ। ਔਰ ਉਹ ਫੂਕਾਂ ਦੀਆਂ ਆਵਾਜ਼ਾਂ ਵੀ ਕੱਢਦਾ ਕਿ ਇਨਸਾਨ ਨੂੰ ਪਤਾ ਲੱਗ ਜਾਏ ਮੈਂ ਹੈਗਾ ਜੇ ਇੱਥੇ, ਇੱਧਰ ਨਾ ਆਇਓ। ਤੇ ਬਾਕੀ ਸੱਪ ਤੇ ਜਿਹੜਾ ਕਾਮਨ ਕਰੇਟ ਹੈ ਤੇ ਮੀਸਣਾ ਹੈਗਾ, ਇਹ ਤੇ ਚੁੱਪ ਚਪੀਤੇ ਹੀ ਲੜ ਜਾਂਦਾ, ਇਹਦਾ ਪਤਾ ਹੀ ਨਹੀਂ ਲੱਗਦਾ। ਪਰ ਕੋਬਰਾ ਸਨੇਕ ਜਿਹੜਾ ਵਾ ਦਿਮਾਗੀ ਵੀ ਹੈ। ਦੇਖੋ, ਕਿੰਨੀਆਂ ਮਰਜ਼ੀ ਫੋਟੋਆਂ ਦੇਖ ਲਓ, ਸ਼ਿਵਜੀ ਮਹਾਰਾਜ ਨੇ ਸਾਰੇ ਕੋਬਰਾ ਸਨੇਕ ਹੀ ਗਲ 'ਚ ਪਾਏ ਹੋਏ ਸੀ। ਔਰ ਕੋਬਰਾ ਸਨੇਕ ਬਾਕੀ ਸਨੇਕਸ ਨਾਲੋਂ ਦਿਮਾਗੀ ਹੈ। ਔਰ ਜੇ ਇਹ ਰਹਿੰਦੇ ਵੀ ਜੋੜਿਆਂ 'ਚ ਨੇ ਜ਼ਿਆਦਾਤਰ। ਇੱਕ ਸਨੇਕ ਕੋਬਰਾ ਮਾਰੋ ਤਾਂ ਉਹਦਾ ਜੋਟੀਦਾਰ ਜਿਹੜਾ ਦੂਸਰਾ ਸਨੇਕ ਹੈ, ਬਦਲਾ ਵੀ ਲੈਂਦਾ ਜੀ।
ਹਾਂ, ਇਹ ਉਦਾਹਰਨਾਂ ਵੀ ਬਣੀਆਂ ਹੋਈਆਂ ਕਿ ਸੱਪ ਨੂੰ ਜੇ ਮਾਰੀਏ, ਉਹਦਾ ਜਿਹੜਾ ਫੀਮੇਲ ਜਾਂ ਮੇਲ ਸੱਪ ਆ, ਉਹਦਾ ਦੋਸਤ ਜਿਹੜਾ ਵੀ ਆ ਜਾਂ ਉਹਦਾ ਜਿਵੇਂ ਵੀ ਰਿਸ਼ਤੇ ਦੇ ਵਿੱਚ ਸੱਪ ਦੇ ਹੁੰਦੇ ਨੇ, ਆਂਹਦੇ ਉਹ ਬਦਲਾ ਲੈਣ ਲਈ ਆਉਂਦੇ ਨੇ, ਚਾਹੇ ਸਦੀਆਂ ਬਾਅਦ ਆਉਣ, ਚਾਹੇ ਸਾਲਾਂ ਬਾਅਦ ਆਉਣ, ਬਦਲਾ ਜ਼ਰੂਰ ਲੈਂਦਾ ਸੱਪ।
ਦੇਖੋ, ਮੇਰੇ ਸਾਹਮਣੇ ਇਹੋ ਜਿਹੇ ਲੋਕ ਵੀ ਆਏ ਨੇ ਜਿਨ੍ਹਾਂ ਨੇ ਕੋਬਰਾ ਸਨੇਕ ਮਾਰੇ ਨੇ, ਜਿਨ੍ਹਾਂ ਦੇ ਘਰ ਵੀ ਆ ਜਾਂਦੇ ਨੇ, ਉਹ ਕਹਿੰਦੇ ਸਾਡੇ ਘਰ ਆ ਗਿਆ, ਅਸੀਂ ਮਾਰ ਦਿੱਤਾ, ਨਹੀਂ ਤੇ ਅਸੀਂ ਮਰ ਜਾਣਾ ਸੀ। ਪਰ ਉਸ ਸਨੇਕ ਦੇ ਮੇਲ ਨੇ ਜਾਂ ਫੀਮੇਲ ਨੇ ਜਿਹੜਾ ਬਚਿਆ, ਉਹਨੇ 15-20 ਦਿਨ ਚ ਆ ਕੇ ਬਦਲਾ ਜ਼ਰੂਰ ਲਿਆ। 15-20 ਦਿਨ ਚ। ਜੇ ਉਹਦਾ ਕੋਈ ਜੋਟੀਦਾਰ ਹੋਏਗਾ, ਬਦਲਾ ਲਏਗਾ, ਜੇ ਉਹ ਮੇਰੇ ਵਾਂਗੂ ਇਕੱਲਾ ਹੀ ਹੋਏਗਾ ਤੇ ਫਿਰ ਬਦਲਾ ਨਹੀਂ ਲਏਗਾ ਉਹ।
ਔਰ ਫਿਲਮਾਂ 'ਚ ਤੇ ਇਹ ਵੀ ਕਹਿੰਦੇ ਸੀ ਕਿ ਸੱਪ ਦੀ ਅੱਖ 'ਚ ਫੋਟੋ ਆ ਜਾਂਦੀ ਹੈ।
ਮੈਂ ਇਹੀ ਸਵਾਲ
ਹਾਂ, ਤੇ ਦੂਸਰਾ ਸੱਪ ਜਿਹੜਾ ਬਚਿਆ ਹੁੰਦਾ, ਉਹਦੀ ਫੋਟੋ ਦੇਖ ਕੇ ਅੱਖ 'ਚ ਉਹਦੇ ਤਾਂ ਕਰਕੇ ਬੰਦੇ ਨੂੰ ਮਾਰਦਾ ਜਾਂ ਬਦਲਾ ਲੈਂਦਾ। ਇਹ ਵੀ ਫਿਲਮਾਂ 'ਚ ਬਿਲਕੁਲ ਝੂਠ ਭਰਿਆ ਹੋਇਆ ਵਾ। ਐਕਚੁਅਲੀ ਸੱਪ ਜਿੱਥੇ ਮਰਦਾ ਹੈ, ਸੱਪ ਨੂੰ ਸਮੈਲ ਜਿਹੜੀ ਆ, ਭਾਵੇਂ ਸ਼ਿਕਾਰ ਦੀ ਹੋਵੇ ਤੇ ਭਾਵੇਂ ਸੱਪ ਦੀ ਹੋਵੇ ਤੇ ਭਾਵੇਂ ਜੋਟੀਦਾਰ ਦੀ ਹੋਵੇ, ਘੱਟੋ ਘੱਟ ਵੀ ਉਹਨੂੰ 50-60 ਫੁੱਟ ਤੋਂ ਉਹਨੂੰ ਸਮੈਲ ਆ ਜਾਂਦੀ ਹੈ। ਵੈਸੇ ਤਾਂ ਚੂਹਿਆਂ ਦੀ ਸਮੈਲ ਤੇ ਇਹਨਾਂ ਨੂੰ 200 ਫੁੱਟ ਤੋਂ ਵੀ ਪਤਾ ਲੱਗ ਜਾਂਦੀ ਚੂਹਾ ਕਿੱਥੇ ਹੈਗਾ। ਔਰ ਜਦੋਂ ਇਹਨਾਂ ਨੂੰ ਪਤਾ ਲੱਗਦਾ ਹੈ ਵੀ ਸਾਡਾ ਜੋਟੀਦਾਰ ਸੱਪ ਜਿਹੜਾ ਇੱਧਰ ਗਿਆ ਸੀ, ਅਸੀਂ ਵੀ ਆਪਣੇ ਘਰੋਂ ਕਿਤੇ ਬਾਜ਼ਾਰ ਜਾਈਏ ਦੱਸ ਕੇ ਜਾਂਦੇ ਹਾਂ, ਇਹ ਵੀ ਦੱਸਦੇ ਹੋਣਗੇ ਜੇ ਦਿਮਾਗੀ ਆ, ਤੇ ਉਹ ਸਨੇਕ ਇਹਨੂੰ ਦੂਸਰਾ ਲੱਭਦਾ ਲੱਭਦਾ ਜਾਂਦਾ। ਜਦੋਂ ਇਹ ਵਾਪਸ ਨਹੀਂ ਜਾਂਦਾ ਜਾਂ ਮਾਰਿਆ ਜਾਂਦਾ, ਤਾਂ ਦੂਸਰਾ ਜਦੋਂ ਜਿਹੜੀ ਨਾਗਿਨ ਹੈ ਉਹ ਲੱਭਣ ਜਾਂਦੀ ਹੈ ਇਹਨੂੰ, ਤਾਂ ਇਹਨੂੰ ਪਤਾ ਲੱਗ ਜਾਂਦਾ ਕਿ ਇਸ ਘਰ 'ਚ ਸੱਪ ਗਿਆ ਸੀ। ਸਮੈਲ ਜ਼ਮੀਨ।
ਫੋਟੋ ਜਿਹੜੀ ਪੁਰਾਣੀਆਂ ਜਿਵੇਂ ਫਿਲਮਾਂ 'ਚ ਅਸੀਂ ਵੇਖਦੇ ਸੀ, ਫੋਟੋ ਸੱਪ ਨੇ ਵੇਖ ਲਈ, ਫੋਟੋ ਉਹਦੀਆਂ ਨਜ਼ਰਾਂ 'ਚ ਫੋਟੋ ਆ ਜਾਂਦੀ ਹੈ ਮਾਰਨ ਵਾਲੇ ਦੀ, ਦੂਜਾ ਸੱਪ ਆਉਂਦਾ ਫਿਰ ਉਹਦੀਆਂ ਫੋਟੋ ਵੇਖਦਾ ਫਿਰ ਜਾਂਦਾ।
ਫੋਟੋ ਵਾਲਾ ਸਿਸਟਮ ਗਲਤ ਆ। ਮੈਂ ਗੂਗਲ ਸਰਚ ਵੀ ਇਹਦੀ ਕੀਤੀ, ਬਹੁਤ ਸਰਚ ਕੀਤੀ ਸੀ ਇਹਦੀ ਮੈਂ। ਜਦੋਂ ਸਨੇਕ ਨੂੰ ਅਸੀਂ ਕਿਤੇ ਮਾਰਦੇ ਹਾਂ, ਉਸ ਡੰਡੇ ਤੇ ਵੀ ਸਨੇਕ ਦੀ ਸਮੈਲ, ਬਲੱਡ ਔਰ ਉਹਦਾ ਆਇਲ ਲੱਗ ਜਾਂਦਾ ਹੈ ਔਰ ਜ਼ਮੀਨ ਤੇ ਵੀ ਲੱਗ ਜਾਂਦਾ ਹੈ। ਧੋਣ ਨਾਲ ਵੀ ਇਹਦੀ ਸਮੈਲ ਨਹੀਂ ਜਾਂਦੀ। ਜਦੋਂ ਕਈ ਵਾਰੀ ਸੱਪ ਪਕੜਦੇ ਹਾਂ ਸਾਨੂੰ, ਸੱਪ ਇੱਕ ਇਹੋ ਜਿਹਾ ਆਇਲ ਰਿਲੀਜ਼ ਕਰਦਾ ਹੈ ਕਿ ਉਸ 'ਚੋਂ ਬੜੀ ਗੰਦੀ ਬਦਬੂ ਜਿਹੀ ਆਉਂਦੀ ਸਾਨੂੰ, ਸਾਡੇ ਕੱਪੜਿਆਂ ਨੂੰ ਵੀ ਟੱਚ ਕਰ ਜੇ ਨਾ ਤੇ ਧੋਣ ਨਾਲ ਵੀ ਸਮੈਲ ਛੇਤੀ ਨਹੀਂ ਜਾਂਦੀ। ਤੇ ਉਹ ਫਿਰ ਜਿਹੜਾ ਉਹਦਾ ਜੋਟੀਦਾਰ ਆ, ਨਾਗ ਮਰ ਗਿਆ ਤੇ ਨਾਗਿਨ ਜਿਹੜੀ ਹੈ, ਜਾਂ ਨਾਗਨ ਮਰ ਗਈ ਤੇ ਨਾਗ ਜਿਹੜਾ ਉਸ ਸਮੈਲ ਨੂੰ ਦੇਖਦਾ, ਉਹਨੂੰ ਪਤਾ ਲੱਗ ਜਾਂਦਾ ਇਹਨਾਂ ਨੇ ਇਹਨੂੰ ਮਾਰ ਦਿੱਤਾ ਹੈ। ਹੁਣ ਬਾਕੀ ਰਹਿ ਗਈ ਗੱਲ ਇਹ ਕਿ ਮਾਰਿਆ ਕਿੰਨੇ।
ਮੈਂ ਇਹ ਸਵਾਲ ਸੀ, ਪਰਿਵਾਰ ਦੇ ਵਿੱਚ ਬਹੁਤ ਸਾਰੇ ਮੈਂਬਰ ਵੀ ਹੋਣਗੇ ਤੇ ਸੱਪ ਨੂੰ ਕਿਵੇਂ ਪਤਾ ਚੱਲੇਗਾ ਜਾਂ ਸੱਪਣੀ ਨੂੰ ਕਿਵੇਂ ਪਤਾ ਚੱਲੇਗਾ ਇਸ ਮੈਂਬਰ ਨੇ ਮਾਰਿਆ, ਇਸ ਪਰਿਵਾਰ ਦੇ ਜੀ ਨੇ ਮਾਰਿਆ?
ਹਾਂਜੀ।
ਉਹ ਕਿਵੇਂ ਬਦਲਾ ਲਵੇਗੀ ਫਿਰ?
ਮੈਂ ਹੁਣੇ ਦੱਸਦਾ। ਜਿਸ ਡੰਡੇ ਨਾਲ ਅਸੀਂ ਸੱਪ ਮਾਰਿਆ ਨਾ, ਅਸੀਂ ਉਹ ਡੰਡਾ ਨਹੀਂ ਸੁੱਟਦੇ। ਵੈਸੇ ਤਾਂ ਸੱਪ ਮਾਰਨਾ ਹੀ ਨਹੀਂ ਚਾਹੀਦਾ। ਜੇ ਸੱਪ ਮਾਰਿਆ ਜਿਸ ਡੰਡੇ ਨਾਲ, ਉਸ ਡੰਡੇ ਨੂੰ ਜਾਂ ਤਾਂ ਸਾੜ ਦੇਣਾ ਚਾਹੀਦਾ ਹੈ ਜਾਂ ਵਗਦੇ ਪਾਣੀ 'ਚ ਰੋੜ ਦੇਣਾ ਚਾਹੀਦਾ ਹੈ। ਜੇ ਉਹਨੂੰ ਸੱਪ ਦੀ ਸਮੈਲ ਲੱਗ ਸਕਦੀ ਆ ਨਾ, ਜਿਸ ਤਰ੍ਹਾਂ ਸਾਡੇ ਹੱਥਾਂ ਦੇ ਉੱਪਰ ਇੱਕ ਦੂਸਰੇ ਦੀਆਂ ਲਾਈਨਾਂ ਕਿਸੇ ਨਾਲ ਨਹੀਂ ਮਿਲਦੀਆਂ, ਹਰ ਬੰਦੇ ਦੀ ਸਮੈਲ ਵੱਖਰੀ ਹੈ, ਹਰ ਇੱਕ ਦੀ ਸਮੈਲ ਜਿਹੜੀ ਆ ਇੱਕ ਦੂਸਰੇ ਨਾਲ ਨਹੀਂ ਮਿਲੇਗੀ। ਸਾਡੇ 'ਚ ਵੀ ਸਮੈਲ ਹੁੰਦੀ ਹੈ ਲਾਈਨਾਂ ਵਾਂਗੂ। ਔਰ ਜਦੋਂ ਡੰਡੇ ਨੂੰ ਹੱਥ ਨਾਲ ਪਕੜ ਕੇ ਸੱਪ ਨੂੰ ਮਾਰਿਆ, ਉਹ ਡੰਡੇ ਨੂੰ ਵੀ ਸਮੈਲ ਲੱਗ ਗਈ ਸਾਡੇ ਹੱਥ ਦੀ। ਸੱਪ ਨੇ ਫਿਰ ਉਹ ਸਮੈਲ ਲੈਣੀ ਹੈ। ਘਰ ਦੇ 10-20 ਮੈਂਬਰ ਵੀ ਹੋਣਗੇ ਨਾ, ਇਹ 10-20 ਮੈਂਬਰਾਂ 'ਚ ਉਸੇ ਮੈਂਬਰ ਨੂੰ ਸੱਪ ਲੜੇਗਾ ਜਿਹਨੇ ਸੱਪ ਮਾਰਿਆ, ਹੋਰ ਕਿਸੇ ਨੂੰ ਕੁਝ ਨਹੀਂ ਕਹੇਗਾ।
ਮਤਲਬ ਇੰਨੀ ਸਿਆਣਪ, ਇੰਨਾ ਸਿਆਣਾ ਹੁੰਦਾ ਇਹ ਜਾਨਵਰ ਸੱਪ ਜਿਹੜਾ ਹੈ?
ਸਾਰੇ ਸੱਪ ਨਹੀਂ, ਸਿਰਫ ਕੋਬਰਾ।
ਅੱਛਾ।
ਸਿਰਫ ਕੋਬਰਾ।
ਮਤਲਬ ਉਹ ਸਿਆਣਾ ਹੁੰਦਾ ਜੀ, ਉਸੇ ਨੂੰ ਮਾਰਨਾ ਜਿਸ ਦੀ ਹੱਥ ਦੀ ਸਮੈਲ ਆਉਂਦੀ ਹੈ ਜਾਂ ਜਿੰਨਾ ਹੱਥਾਂ ਨੇ ਸੱਪ ਨੂੰ ਮਾਰਿਆ, ਉਹਦੇ 'ਚ ਉਹੀ ਬਦਲਾ ਲੈਣਾ।
ਹਾਂ।
ਪਰਿਵਾਰ ਦੇ ਦੂਜੇ ਮੈਂਬਰਾਂ ਨੂੰ
ਕੁਝ ਨਹੀਂ ਕਹਿਣਾ, ਕੁਝ ਨਹੀਂ ਕਹਿਣਾ ਉਹਨੇ।
ਇੰਨਾ ਸਮਝਦਾਰ ਹੁੰਦਾ।
ਇੰਨਾ ਸਮਝਦਾਰ ਇਹ ਹੁੰਦਾ।
ਤੇ ਜੋ ਸਭ ਦੁੱਧ ਪਿਲਾਉਣ ਦੀ ਇੱਕ ਉਦਾਹਰਨ ਹੈ ਕਿ ਦੁੱਧ ਪਿਲਾਇਆ ਜਾਂਦਾ ਸੱਪ ਨੂੰ ਆ, ਵੈਸੇ ਵੀ ਬੋਲਦੀ ਹੈ ਨਾ, ਤੂੰ ਸੱਪ ਨੂੰ ਦੁੱਧ ਪਿਲਾਇਆ ਸੀ, ਸਪੋਲੀਏ ਨੇ ਤੇਰੇ ਕੋਲੋਂ ਬਦਲਾ ਲਿਆ, ਇਸ ਤਰ੍ਹਾਂ ਦੀਆਂ ਉਦਾਹਰਨਾਂ ਨੇ।
ਇਹ ਇੱਕ ਚੀਜ਼ ਹੈ, ਸੱਪ ਦੁੱਧ ਪੀਣ ਨਾਲ ਬਿਮਾਰ ਹੋ ਜਾਂਦੇ ਨੇ।
ਪੀਂਦੇ ਨੇ ਵੈਸੇ ਦੁੱਧ?
ਨਹੀਂ ਪੀਂਦੇ। ਜੇ ਸੱਪ ਦੁੱਧ ਪੀਂਦੇ ਹੋਣ ਤੇ ਸੱਪ ਤੇ ਸਾਡੀ ਰਸੋਈ ਦੀ ਸੈਲਫ ਤੇ ਚੜ੍ਹੇ ਰਹਿਣ ਤੇ ਫਰਿੱਜਾਂ 'ਚ ਹੀ ਵੜੇ ਰਹਿਣ, ਦੁੱਧ ਦੇ ਪਤੀਲੇ ਲਾਗੇ ਹੀ ਬੈਠੇ ਰਹਿਣ ਫਿਰ ਤੇ। ਸੱਪ ਦੁੱਧ ਨਹੀਂ ਪੀਂਦਾ। ਔਰ ਸਪੇਰਾ ਲੋਕ ਲੋਕਾਂ ਕੋਲੋਂ ਠੱਗੀ ਮਾਰਨ ਲਈ, ਪੈਸੇ ਐਂਠਣ ਲਈ ਉਹਨੂੰ ਪਿਆਸਾ ਰੱਖਦੇ ਨੇ ਸੱਪ ਨੂੰ। ਔਰ ਸੱਪ ਨੂੰ ਜਦੋਂ ਪਾਣੀ ਨਹੀਂ ਲੱਭਣਾ ਤਾਂ ਉਹਦੇ ਵਾਸਤੇ ਲਿਕੁਇਡ ਚੀਜ਼ ਦੁੱਧ ਸਾਹਮਣੇ ਆ ਗਿਆ ਤੇ ਉਹਨੇ ਤੇ ਪਾਣੀ ਦੀ ਆਪਣੀ ਕਮੀ ਉਹਦੇ ਚੋਂ ਪੂਰੀ ਕਰਨੀ ਹੀ ਕਰਨੀ ਹੈ।
ਪਰ ਮਾਫੀ ਚਾਹੁੰਦਾ ਯੂਸੁਫ ਸਾਹਿਬ, ਬਹੁਤ ਸਾਰੀਆਂ ਇਸ ਤਰ੍ਹਾਂ ਦੇ ਮੰਦਰ ਨੇ ਜਿੱਥੇ ਦੁੱਧ ਚੜਾਉਂਦੇ ਨੇ ਤੇ ਸੱਪ ਜਿਹੜੇ ਨੇ ਆਉਂਦੇ ਨੇ ਤੇ ਆਂਹਦੇ ਕਿ ਸੱਪ ਆਉਂਦਾ ਤੇ ਦੁੱਧ ਪੀਂਦਾ, ਉਹਨੂੰ ਦੇਵਤਾ ਮੰਨਦੇ ਨੇ ਤੇ ਨਾਗ ਦੇਵਤੇ ਨੇ ਆਉਣਾ ਤੇ ਦੁੱਧ ਪੀਣਾ। ਉਹਦੇ ਵਿੱਚ ਫਿਰ ਕੀ ਸੱਚਾਈ ਹੈ? ਜੇ ਤੁਸੀਂ ਆਂਹਦੇ ਸੱਪ ਦੁੱਧ ਨਹੀਂ ਪੀਂਦਾ, ਤੇ ਉਹ ਨਾਗ ਦੇਵਤਾ ਜਿਹੜਾ ਆਉਂਦੇ ਨੇ, ਉਹ ਸੱਪ ਫਿਰ ਦੁੱਧ ਪੀਂਦੇ ਨੇ ਜਾਂ ਨਹੀਂ ਪੀਂਦੇ?
ਦੇਖੋ, ਦੁੱਧ ਨਹੀਂ ਪੀਂਦੇ ਸੱਪ। ਹਾਂ, ਮੰਦਰ 'ਚ ਕੋਈ ਆਸਥਾ ਹੁੰਦੀ ਹੈ ਜਾਂ ਪੁਰਾਣਾ ਕੋਈ ਸਨੇਕ ਬੈਠਾ ਵਾ ਜਾਂ ਉੱਥੇ ਰਹਿੰਦਾ ਵਾ, ਇਹ ਤਾਂ ਹੁਣ ਭਗਵਾਨ ਨਾਲ ਜੁੜੀਆਂ ਗੱਲਾਂ ਵੀ ਨੇ, ਪਰ ਸੱਪ ਦੁੱਧ ਨਹੀਂ ਪੀਂਦੇ।
ਤਾਂ ਇਹ ਦੱਸੋ ਮੈਨੂੰ, ਇੱਕ ਸੱਪ ਦੇ ਜਿਹੜੀ ਚਮੜੀ ਉੱਪਰੋਂ ਲੱਥਦੀ ਹੈ, ਜਿਹਨੂੰ ਆਪਾਂ ਹਾਂ, ਉਹ ਆਂਹਦੇ ਸੰਭਾਲ ਲਈਏ, ਚਾਹੇ ਬਟੂਏ 'ਚ ਪਾ ਲਈਏ, ਚਾਹੇ ਆਪਣੇ ਜਿੱਥੇ ਅਸੀਂ ਪੈਸੇ ਰੱਖਦੇ ਹਾਂ, ਤਾਂ ਮਾਇਆ ਬਹੁਤ ਆਉਂਦੀ ਹੈ, ਪੈਸੇ ਬਹੁਤ ਆਉਂਦੇ ਨੇ ਉਸ ਚੀਜ਼ ਨਾਲ।
ਕੁੰਜ ਕਹਿ ਦਿੰਦੇ ਹਾਂ।
ਇਹਦੇ ਵਿੱਚ ਕਿੰਨੀ ਸੱਚਾਈ ਹੈ?
ਜਿੰਨੇ ਕੁ ਮੈਂ ਸੱਪ ਫੜਿਆ, ਮੈਂ ਹੁਣ ਤੱਕ ਤਾਂ 10-20 ਹਜ਼ਾਰ ਕੁੰਜਾਂ ਆਪਣੇ ਘਰ ਹੀ ਰੱਖੀਆਂ ਹੋਣੀਆਂ ਸੀ। ਮੈਂ ਅਰਬਪਤੀ ਕਰੋੜਪਤੀ ਹੁਣ ਤੱਕ ਹੁੰਦਾ ਜੇ ਕੁੰਜ ਰੱਖਣ ਨਾਲ ਸੱਪ ਆਉਂਦੇ। ਸਾਰੇ ਅੰਧ ਵਿਸ਼ਵਾਸ ਨੇ ਇਹ, ਅੰਧ ਵਿਸ਼ਵਾਸ। ਉਹ ਤਾਂ ਜੇਕਰ ਸੱਪ ਕੁੰਜ ਨਾ ਲਾਹਵੇ ਤਾਂ ਬਹੁਤ ਸਾਰੇ ਜਿਹੜੇ ਬੈਕਟੀਰੀਆ ਦੇ ਛੋਟੇ ਮੋਟੇ ਜੀਵ ਜੰਤੂ ਜਿਹੜੇ ਨੇ, ਉਹਦੀ ਸਕਿਨ ਤੇ ਹੀ ਅੰਡੇ ਦੇ ਦੇਣ, ਜਿਸ ਤਰ੍ਹਾਂ ਵੇਲ ਮਛਲੀ ਤੇ ਬਹੁਤ ਸਾਰੇ ਜਾਨਵਰ ਪਾਣੀ 'ਚ ਹੀ ਅੰਡੇ ਦੇ ਦਿੰਦੇ ਨੇ, ਘੋਗੇ ਉਹਨੂੰ ਚੰਬੜ ਜਾਂਦੇ ਨੇ, ਕਈ ਕੁਛ ਹੁੰਦਾ ਵਾ। ਫਿਰ ਸੱਪ ਵੀ ਜ਼ਿਆਦਾ ਦੇਰ ਜਿੰਦਾ ਨਹੀਂ ਰਹਿਣਗੇ। ਉਹ ਬਸ ਉਹ ਆਪਣੀ ਸਕਿਨ 3 ਕੁ ਮਹੀਨੇ ਬਾਅਦ ਲਾਹੁੰਦਾ ਰਹਿੰਦਾ ਵਾ, ਨਵੀਂ ਸਕਿਨ ਥੱਲਿਓਂ ਨਜ਼ਰ ਆ ਜਾਂਦੀ ਹੈ ਤੇ ਉਹਨੂੰ ਜ਼ਿਆਦਾ ਬੈਕਟੀਰੀਆ ਜਾਂ ਕੀਟਾਣੂ ਜਾਂ ਕੋਈ ਜਾਨਵਰ ਜਿਹੜਾ ਉਹ ਉਹਦੇ ਤੇ ਘਰ ਨਹੀਂ ਬਣਾ ਪਾਏਗਾ। ਇਸ ਕਰਕੇ ਉਹ ਪਰਮਾਤਮਾ ਨੇ ਉਹਨੂੰ ਰੇਂਗਣ ਦੀ ਸ਼ਕਤੀ ਦਿੱਤੀ ਆ ਤੇ ਉਹ ਜਾਨਵਰਾਂ ਤੋਂ ਪਰੇ, ਬਾਕੀ ਜਾਨਵਰਾਂ ਤੋਂ ਪਰੇ ਰਹਿਣ ਦੀ ਵੀ ਇੱਕ ਤਰਕੀਬ ਦਿੱਤੀ ਹੈ ਕਿ ਕੁੰਜ ਲਾਹ ਲਓ, ਬਾਕੀ ਨਵੀਂ ਸਕਿਨ ਆ ਜਾਏਗੀ ਫਿਰ।
ਮਤਲਬ ਇਹ ਜੇ ਉਹ ਜਿਹੜੀ ਇੱਕ ਮਨ ਦੀਆਂ ਬਣੇ ਵਹਿਮ ਬਣੇ ਨੇ ਕਿ ਸੱਪ ਦੇ ਉਹ ਰੱਖ ਲਈਏ, ਪੈਸੇ ਜ਼ਿਆਦੇ ਆਉਂਦੇ ਨੇ, ਇਹਦੇ ਵਿੱਚ ਸੱਚਾਈ ਨਹੀਂ ਹੈ।
ਦੇਖੋ, ਹਮੇਸ਼ਾ ਸੱਚ ਬੋਲੋ, ਸਵੱਛ ਬੋਲੋ, ਕਦੀ ਠੱਗੀ ਨਾ ਕਿਸੇ ਨਾਲ ਮਾਰੋ, ਕਦੀ ਝੂਠ ਨਾ ਬੋਲੋ, ਕਿਸੇ ਨੂੰ ਧੋਖਾ ਨਾ ਦਿਓ ਔਰ ਕਿਸੇ ਦੀ ਵੀ ਬਦਦੁਆ ਨਾ